ਫਾਰਮੂਲਾ ਪਹਿਲੇ ਪਾਣੀ ਤੋਂ ਬਾਅਦ ਕਰਨੀ ਹੈ। ਤਕਰੀਬਨ ਤਕਰੀਬਨ ਤੁਸੀਂ 30 ਦਿਨ ਦੀ ਕਣਕ 'ਤੇ ਸ਼ੁਰੂ ਕਰ ਸਕਦੇ ਆ। ਹਫ਼ਤੇ ਹਫ਼ਤੇ ਦੇ ਗੈਪ 'ਤੇ 2 ਜਾਂ 3, ਜਿੰਨੀਆਂ ਤੁਹਾਨੂੰ ਠੀਕ ਲੱਗਦੀਆਂ ਨੇ। ਜਿੰਨਾ ਤੁਸੀਂ ਜਿਹੜਾ ਹੈਗਾ 2 ਕਰ ਲਓਗੇ ਓਨਾ ਰਿਜ਼ਲਟ ਮਿਲ ਜੂ, 3 ਕਰ ਲਓਗੇ ਓਨਾ ਸ਼ਾਨਦਾਰ ਰਿਜ਼ਲਟ ਮਿਲੂ। ਕਈ ਕਿਸਾਨ ਵੀਰ 2 ਸਪਰੇਆਂ ਦੇ ਨਾਲ ਹੀ ਉਹਨਾਂ ਦੀ ਤਸੱਲੀ ਹੋ ਜਾਂਦੀ ਕਿ ਇਹ ਤੋਂ ਬਾਅਦ ਹੁਣ ਜ਼ਰੂਰਤ ਨਹੀਂ ਹੈ ਤੀਜੀ ਸਪਰੇਅ ਕਰਨ ਦੀ। ਜੇ ਬਹੁਤ ਜ਼ਿਆਦਾ ਕਣਕ ਦਬ ਜਾਂਦੀ, ਉੱਥੇ ਫਿਰ ਆਪਾਂ 2 ਜਾਂ 3 ਕਰ ਸਕਦੇ ਹਾਂ। ਝਾੜ ਵਾਲੇ ਪਾਸਿਓਂ ਕੋਈ ਸਮੱਸਿਆ ਨਹੀਂ ਆਊਗੀ, ਖਰਚ ਤੁਹਾਡਾ ਬਹੁਤ ਘੱਟ ਹੋਊਗਾ। ਨੋਟ ਕਰ ਲਓ, 1 ਕਿਲੋ ਮੈਂਗਨੀਜ਼ ਸਲਫੇਟ 30.5%, 1 kilo zinc sulphate 21%, ਅੱਧਾ ਕਿਲੋ ਅਣਬੁਝਿਆ ਚੂਨਾ, ਡਲੇ ਵਾਲੀ ਕਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਹ ਆਪਾਂ ਰਾਤ ਨੂੰ ਭਿਉਂ ਕੇ ਰੱਖਣੀ ਹੈ, ਘੜੇ ਦੇ ਵਿੱਚ ਭਿਉਂ ਲਓ ਜਾਂ ਮਿੱਟੀ ਦੇ ਕਿਸੇ ਭਾਂਡੇ 'ਚ ਭਿਉਂ ਲਓ, ਤੁਹਾਡੇ ਚਵੱਚੇ 'ਚ ਭਿਉਂ ਲਓ। ਅੱਧਾ ਕਿਲੋ ਕਲੀ ਕਿੱਲੇ ਮਗਰ ਇਹ ਭਿਉਣੀ ਆ ਅਤੇ ਕਿੱਲੋ ਤੋਂ 2 ਕਿੱਲੋ ਤੁਸੀਂ ਯੂਰੀਆ ਵਰਤ ਸਕਦੇ ਆ। 200 ਲੀਟਰ ਘੱਟੋ ਘੱਟ ਪਾਣੀ ਆਪਾਂ ਲਾਉਣਾ, 150 ਲੀਟਰ ਤੋਂ ਕਿਸੇ ਹਾਲਤ 'ਚ ਵੀ ਨਹੀਂ ਘੱਟ ਲਾਉਣਾ ਹੈਗਾ, ਕਿਉਂਕਿ ਆਮ ਤੌਰ 'ਤੇ ਕਿਸਾਨ ਵੀਰ 100 125 ਨਾਲ ਸਪਰੇਅ ਕਰ ਲੈਂਦੇ, ਪਰ ਉਹਦਾ ਰਿਜ਼ਲਟ ਨਹੀਂ ਮਿਲਦਾ ਜਾਂ ਉਹਦੀ ਟੋਕਸੀਸਿਟੀ ਫਸਲ 'ਤੇ ਆ ਸਕਦੀ ਹੈ। 200 ਲੀਟਰ ਪਾਣੀ 'ਚ ਕਰੋਗੇ, ਸ਼ਾਨਦਾਰ ਰਿਜ਼ਲਟ ਮਿਲੂਗਾ, ਕਿਉਂਕਿ ਪਿਛਲੇ ਸਾਲਾਂ ਦਾ ਜਿੰਨਾ ਵੀ ਜਿਹੜੀ ਕੋਈ ਕਿਸੇ ਵਾਰ ਸਮੱਸਿਆ ਆਉਂਦੀ ਤਾਂ ਉਹ ਤੋਂ ਜਿਹੜਾ ਫੀਡਬੈਕ ਆਪਾਂ ਨੂੰ ਮਿਲਦਾ। ਇਹ ਸਪਰੇਅ ਤੁਸੀਂ ਕਰ ਲਓ, ਸ਼ਾਨਦਾਰ ਰਿਜ਼ਲਟ ਤੁਹਾਨੂੰ ਮਿਲਣਗੇ। ਹੁਣ ਜਿਹੜਾ ਤੁਹਾਨੂੰ ਥਾਂ ਮਤਲਬ ਬਹੁਤ ਹੋਰ ਥਾਵਾਂ 'ਤੇ ਵੀ ਤੁਹਾਨੂੰ ਇਹ ਜਿਹੜੇ ਹੈਗੇ ਸੁਣਨ ਨੂੰ ਇਹ ਸਪਰੇਅ ਬਾਬਤ ਮਿਲ ਜੂਗੇ। ਇਹ ਸ਼ਾਨਦਾਰ ਸਪਰੇਅ ਹੈ।